Livebharat ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਇਸ ਵੇਲੇ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ ਲਾਰੈਂਸ ਰੋਡ ਤੋਂ ਨਾਲ ਮਾਰ ਰੋਡ ਜਾਂਦੇ ਰੋਡ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇੱਕ ਸਕੂਲ ਦੀ Van ਹੈ, ਜਿੱਥੇ ਕਿ ਤਕਰੀਬਨ ਬੱਚੇ ਦੇਖੋ ਕਿਸ ਤਰ੍ਹਾਂ ਸਕੂਲ ਦੀ Van 'ਚ ਬੱਚੇ ਤੂੜੀ ਵਾਂਗੂ ਬੱਚੇ ਲੱਦੇ ਹੋਏ ਨੇ। ਆ ਤੁਸੀਂ ਦੇਖ ਸਕਦੇ ਹੋ, ਪ੍ਰਸ਼ਾਸਨ ਦਾ ਇਸ ਵਾਰ ਬਾਰ-ਬਾਰ schoolvan ਤੇ ਉਂਗਲਾਂ ਉੱਠੀਆਂ ਜਾਂਦੀਆਂ, ਪਰ ਪ੍ਰਸ਼ਾਸਨ ਦਾ ਇਸ ਵਾਰ ਬਿਲਕੁਲ ਨਹੀਂ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਐਕਸੀਡੈਂਟ ਹੋਇਆ, ਮੋਟਰਸਾਈਕਲ ਇੰਨਾ ਜ਼ੋਰਦਾਰ ਐਕਸੀਡੈਂਟ ਕਿ ਮੋਟਰਸਾਈਕਲ ਇਹਦੇ ਬੰਪਰ 'ਚ ਫਸ ਗਿਆ। ਅੱਧੇ ਘੰਟੇ ਤੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਮੋਟਰਸਾਈਕਲ ਨੂੰ ਕਢਾਉਣ ਦੀ, ਸ਼ਿਕੰਜਾ ਤੱਕ ਖੋਲ ਦਿੱਤਾ ਗਿਆ ਮੋਟਰਸਾਈਕਲ ਦਾ, ਸੱਟਾਂ ਵੀ ਲੱਗੀਆਂ ਹਨ, ਪਰ ਹਜੇ ਤੱਕ ਮੋਟਰਸਾਈਕਲ ਜਿਹੜਾ ਨਹੀਂ ਛੁੱਟ ਰਿਹਾ। ਬੱਚਿਆਂ ਦੀ ਗਿਣਤੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, schoolvan ਦੇ ਵਿੱਚ ਬੱਚਿਆਂ ਦਾ ਮਾੜਾ ਹਾਲ ਤੇ ਬੱਚਿਆਂ ਦਾ ਮਾੜਾ ਹਾਲ ਤੁਸੀਂ ਦੇਖ ਸਕਦੇ ਹੋ ਕਿੰਨੀ ਗਰਮੀ 'ਚ। ਬੇਟਾ, ਗਰਮੀ ਨਹੀਂ ਲੱਗ ਰਹੀ ਤੁਹਾਨੂੰ? ਪਸੀਨੇ ਪਸੀਨੇ ਹੋਏ ਪਏ। ਅੰਦਰ ਸ਼ੀਸ਼ੇ ਖੋਲੋ, ਹਵਾ ਆਏਗੀ ਅੰਦਰ। ਸ਼ੀਸ਼ੇ ਖੋਲੋ, ਹਵਾ ਆਏਗੀ। ਆ ਬੱਚਿਆਂ ਦਾ ਤੁਸੀਂ ਦੇਖ ਸਕਦੇ ਹੋ ਹਾਲ ਅੰਦਰ ਕਿਸ ਤਰ੍ਹਾਂ ਬੱਚੇ ਇਸ ਸ਼ੀਸ਼ੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਗਰਮੀ ਦਾ ਮੌਸਮ ਹੈ, ਬਿਨਾਂ ਏਸੀ ਨਾਰਮਲ ਗੱਡੀ ਜਿਹੜੀ ਹੈ ਭਰੀ ਪਈ, ਬੱਚੇ ਕਿਸ ਤਰ੍ਹਾਂ ਅੰਦਰ ਜਿਹੜੇ ਆ ਉਹ ਭਰੇ ਪਏ ਜੇ ਤੁਸੀਂ ਦੇਖ ਸਕਦੇ ਹੋ। ਮੋਟਰਸਾਈਕਲ ਹੁਣ ਕੱਢ ਦਿੱਤਾ ਗਿਆ, ਮੋਟਰਸਾਈਕਲ ਜਿਹੜਾ ਕੱਢ ਦਿੱਤਾ ਗਿਆ ਤੇ Van ਤੁਸੀਂ ਦੇਖ ਸਕਦੇ ਹੋ। ਭਾਜੀ, ਕਿਹੜਾ ਸਕੂਲ ਹੈ? ਸਕੂਲ ਕਿਹੜਾ?
KV1 ਹੈ।
ਹਾਂਜੀ।
KV1।
ਅੱਧੇ ਘੰਟੇ ਤੋਂ Van ਤੁਹਾਡੀ ਫਸੀ, ਤੁਸੀਂ ਗੱਡੀ ਫਸਾ ਕੇ ਬੈਠੇ।
ਕਿੰਨੇ ਬੱਚੇ?
ਭਾਜੀ, ਉਹ ਮੋਟਰਸਾਈਕਲ ਵਸ ਗਿਆ। ਇੱਕ ਮਿੰਟ, ਸਾਈਡ ਤੇ, ਉਹ ਸਾਈਡ ਤੇ ਕਰ ਲਈਏ, ਸਾਈਡ ਤੇ।
ਭਾਜੀ, 19 ਬੱਚੇ, 19 ਬੱਚੇ ਕਿੰਨੇ ਬਿਠਾਏ ਜੇ? 19 ਬੱਚੇ।
ਸਾਈਡ ਤੇ ਕਰ ਲਈਏ ਯਾਰ।
19 ਬੱਚੇ ਤੁਸੀਂ ਬਿਠਾਏ ਜੇ, ਕਪੈਸਿਟੀ ਹੈਗੀ ਆ?
ਭਾਜੀ, ਪਲੀਜ਼। ਪਲੀਜ਼ ਭਾਈ, ਪਲੀਜ਼ ਭਾਈ।
19 ਬੱਚੇ ਦੀ
ਭਾਈ, ਪਲੀਜ਼।
19 ਬੱਚੇ ਤੁਸੀਂ ਗੱਡੀ 'ਚ ਬਿਠਾਏ
ਸਕੂਲ ਕਿਹੜਾ ਜੇ? ਸਕੂਲ ਕਿਹੜਾ? ਸਕੂਲ ਕਿਹੜਾ? ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਸ ਵੇਲੇ ਕਿਸ ਤਰ੍ਹਾਂ ਇਹ ਗੱਡੀ ਜਿਹੜੀ ਕਢਾ ਰਹੇ ਆ। ਪਲੀਜ਼, ਗਰੀਬ ਆਦਮੀ, ਮੇਰੀ ਗੱਲ ਸੁਣੋ, ਬੱਚਿਆਂ ਦੀ ਜ਼ਿੰਦਗੀ ਨਹੀਂ, ਬੱਚੇ ਜਿਹੜੇ ਦੇਖੋ ਇੰਨੀ ਗਰਮੀ 'ਚ ਬੱਚੇ ਫਸੇ ਪਏ ਆ।
ਸਾਈਡ ਤੇ ਕਰ ਲਈਏ, ਸਾਈਡ ਤੇ ਕਰ ਲਈਏ।
19 ਬੱਚੇ ਤੁਸੀਂ ਬਿਠਾਏ ਜੇ।
ਇਸ ਵੇਲੇ ਟ੍ਰੈਫਿਕ ਮੁਲਾਜ਼ਮਾਂ ਨੇ ਵੀ ਇਹ ਗੱਡੀ ਰੋਕ ਲਿੱਤੀ ਹੈ, ਦੇਖਦਾ ਇਸ ਦਾ ਚਲਾਨ ਕੀਤਾ ਜਾਂਦਾ ਕਿ ਨਹੀਂ। ਸਭ ਤੋਂ ਵੱਡੀ ਗੱਲ, ਬੱਚੇ ਦੇ ਮਾਪਿਓ ਵੀ ਜ਼ਿੰਮੇਵਾਰ ਹੈਗੇ ਜਿਹੜੇ ਇਸ Van ਨੂੰ ਬਿਨਾਂ ਚੈੱਕ ਕੀਤੇ, ਇਸ Van ਦੀ ਫਿਟਨੈਸ ਚੈੱਕ ਕੀਤੇ ਹੋਏ ਇਸ Van ਦੇ ਵਿੱਚ ਬੱਚੇ ਭੇਜ ਦਿੰਦੇ ਆ। ਦੂਸਰੀ ਗੱਲ, ਸਕੂਲ ਵੀ ਪੂਰਾ ਪੂਰਾ ਸਕੂਲ ਵੀ ਇਸ ਚੀਜ਼ ਦਾ ਜ਼ਿੰਮੇਵਾਰ ਹੈ। ਸਕੂਲ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ, ਬੱਚਿਆਂ ਦੀ ਸੁਵਿਧਾ ਨੂੰ ਲੈ ਕੇ। ਫੀਸਾਂ ਲਿੱਤੀਆਂ ਜਾਂਦੀਆਂ ਹਨ, Van ਦੇ ਵੀ ਚਾਰਜਸ ਲਏ ਜਾਂਦੇ ਹਨ ਤੇ ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੱਚੇ ਜਿਹੜੇ ਆ ਇਹ ਟੂੜੀ ਵਾਂਗੂ ਭਰੇ ਹੋਏ ਹਨ। ਇਤਨਾ ਮਤਲਬ ਕਿ ਕਪੈਸਿਟੀ ਤੋਂ ਵੱਧ ਬੱਚੇ, ਕੋਈ ਵੀ ਮਾਪਿਓ ਆਪਣਾ ਬੱਚਾ ਇਸ ਤੇ ਨਹੀਂ ਬਿਠਾਉਣਾ ਚਾਹੇਗਾ ਇੰਨੀ ਗਰਮੀ ਦੇ ਵਿੱਚ। ਪਿਛਲੇ ਤਕਰੀਬਨ ਪੌਣੇ ਘੰਟੇ ਤੋਂ ਬੱਚੇ ਫਸੇ ਪਏ, ਪਸੀਨੇ ਨਾਲ ਬੱਚਿਆਂ ਦਾ ਮਾੜਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Live Bharat ਤੇ। ਸਕੂਲ ਕਿਹੜਾ? ਸਕੂਲ ਦਾ ਨਾਂ ਕੀ ਤੁਹਾਡੇ?
KV ਸਕੂਲ ਆ, KV ਸਕੂਲ ਆ।
DAV school? KV school ਕਿੱਥੇ? ਕਿੱਥੇ ਸਕੂਲ ਕਿੱਥੇ ਹੈਗਾ?
ਮੈਨੂੰ
ਪ੍ਰਿੰਸੀਪਲ ਦਾ ਨਾਮ ਕੀ ਹੈਗਾ?
ਭਾਜੀ, ਮੈਨੂੰ ਨਹੀਂ ਪਤਾ, ਉਹ ਅੰਦਰ ਨਹੀਂ।
ਪ੍ਰਿੰਸੀਪਲ ਦਾ ਨਾਮ ਕੀ ਹੈਗਾ?
ਪਲੀਜ਼ ਭਾਜੀ, ਜਾਣ ਦਿਓ।
ਸਕੂਲ ਇੰਚਾਰਜ ਦਾ ਨਾਮ ਕੀ ਹੈਗਾ?
ਜਾਣ ਦਿਓ।
ਨਹੀਂ, ਤੁਸੀਂ ਗੱਡੀ ਛੱਡ ਦੋਗੇ ਇਸ ਤਰ੍ਹਾਂ?
ਨਹੀਂ ਛੱਡ ਦੇ।
ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਗੱਡੀ ਦੇ ਨੰਬਰ ਤੋਂ ਵੀ ਇਹਦੀ ਫਿਟਨੈਸ ਵੀ ਚੈੱਕ ਕੀਤੀ ਜਾਏਗੀ। ਫਿਲਹਾਲ ਲਾਇਸੈਂਸ ਰੱਖ ਦਿੱਤਾ ਗਿਆ ਡਰਾਈਵਰ ਦਾ, ਇਸ ਦੇ ਉੱਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਲੇਕਿਨ ਸਭ ਤੋਂ ਵੱਡੀ ਗੱਲ ਜਿਹੜੀ ਇਸ ਵੇਲੇ ਬੱਚਿਆਂ ਨੂੰ ਲੈ ਕੇ ਇਸ ਕਰਕੇ ਛੱਡੀ ਜਾ ਰਹੀ ਹੈ ਕਿਉਂਕਿ ਬੱਚੇ ਘਰ ਟਾਈਮ ਸਿਰ ਪਹੁੰਚਣੇ ਚਾਹੀਦੇ, ਮਾਪਿਓ ਪਰੇਸ਼ਾਨ ਹੁੰਦੇ ਹੋਣਗੇ। ਮੁਲਾਜ਼ਮ ਜਿਹੜੇ ਪੁਲਿਸ ਮੁਲਾਜ਼ਮਾਂ ਦਾ ਵੀ ਕਹਿਣਾ ਕਿ ਬੱਚਿਆਂ ਨੂੰ ਟਾਈਮ ਸਿਰ ਘਰ ਪਹੁੰਚਣਾ ਬਹੁਤ ਜ਼ਰੂਰੀ ਹੈ, ਇਸ ਕਰਕੇ ਇਸ ਡਰਾਈਵਰ ਨੂੰ ਫਿਲਹਾਲ ਭੇਜਿਆ ਜਾ ਰਿਹਾ। ਤਕਰੀਬਨ ਅੱਧਾ ਘੰਟਾ ਗੱਡੀ ਜਿਹੜੀ ਹੈ ਫਸੀ ਰਹੀ ਹੈ ਚੌਂਕ ਦੇ ਵਿਚਕਾਰ। ਇੰਨੀ ਗਰਮੀ ਤੁਸੀਂ ਦੇਖ ਸਕਦੇ ਹੋ, ਗਰਮੀ ਦੇ ਵਿੱਚ ਚੌਂਕ ਦੇ ਵਿਚਕਾਰ ਗੱਡੀ ਫਸੀ ਰਹੀ। ਗਰਮੀ ਦੇ ਵਿੱਚ ਬੱਚਿਆਂ ਦਾ ਮਾੜਾ ਹਾਲ, ਅੰਦਰ ਏਸੀ ਛੱਡੋ ਪੱਖਾ ਵੀ ਨਹੀਂ ਚੱਲ ਰਿਹਾ, ਪੱਖਾ ਵੀ ਨਹੀਂ ਚੱਲ ਰਿਹਾ। ਬਾਰੀਆਂ ਵੀ ਮੌਕੇ ਤੇ ਪਹੁੰਚ ਕੇ ਮੀਡੀਆ ਪਰਸਨ ਨੇ ਬਾਰੀਆਂ ਖੋਲੀਆਂ, ਬੱਚਿਆਂ ਨੂੰ ਅੰਦਰ ਪੂਰਾ ਭਰਿਆ। ਕੀ ਹਾਲ ਹੋ ਸਕਦਾ ਬੱਚਿਆਂ ਦੇ ਉੱਤੇ, ਕੀ ਗੁਜ਼ਰੀ ਹੋਏਗੀ ਇਸ ਟਾਈਮ ਦੇ ਵਿੱਚ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਜੇ ਸਕੂਲ ਦਾ ਹਾਲ, ਇਹ ਜੇ ਪ੍ਰਸ਼ਾਸਨ ਦਾ ਹਾਲ ਕਿ ਇਸ ਤਰ੍ਹਾਂ ਤਕਰੀਬਨ ਹੀ schoolvan ਜਿਹੜੀਆਂ ਇਹ ਸਾਰੇ ਨਿਯਮਾਂ ਨੂੰ ਟਿੱਚੇ ਰੱਖ ਕੇ ਆਪਣੀਆਂ ਸਿਰਫ schoolvan ਭਰਨ ਦੀ ਕੋਸ਼ਿਸ਼ ਕਰਦੀਆਂ ਹਨ। ਤੇ ਅੱਜ ਇੱਕ ਤਸਵੀਰ ਜਿੰਦੀ ਯਾਦਗੀ ਤਸਵੀਰ ਤੁਹਾਡੇ ਸਾਹਮਣੇ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ Van ਵੱਲੋਂ ਜਿਹੜੀ ਕਿ ਸਕੂਲ ਦੀ Van ਹੈ ਕਿਸ ਤਰ੍ਹਾਂ ਬੱਚੇ ਭਰੇ ਹੈ। ਤੁਸੀਂ ਦੇਖ ਸਕਦੇ ਹੋ ਅੱਗੇ ਵੀ ਤਿੰਨ ਤਿੰਨ ਬੱਚੇ ਬਿਠਾਏ ਹਨ, ਤਕਰੀਬਨ 19 ਬੱਚੇ ਇਸ Van ਦੇ ਵਿੱਚ, 19 ਬੱਚੇ ਜਿਹੜੇ ਆ, 19 ਬੱਚੇ ਇਸ Van ਦੇ ਵਿੱਚ ਬਿਠਾਏ ਹਨ, 19 ਬੱਚੇ ਇਸ Van ਦੇ ਵਿੱਚ ਬਿਠਾਏ ਹੋਏ ਹਨ। ਮੌਕੇ ਦੇ ਮੁਲਾਜ਼ਮ ਅਫਸਰ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰ, ਕੀ ਇਹ ਜਿਹੜਾ ਇਹਨਾਂ ਦਾ ਹੁਣ ਲਾਇਸੈਂਸ ਲੈ ਲਿਆ, ਅੱਗੇ ਕੀ ਕਾਰਵਾਈ ਕੀਤੀ ਜਾਏਗੀ?
ਇਹ ਡਿਊਟੀ ਅਫਸਰ ਆ ਰਹੇ ਥਾਣੇ ਤੋਂ, ਕਾਰਵਾਈ ਕਰਨਗੇ ਜੀ। ਆਪਾਂ ਟ੍ਰੈਫਿਕ ਵਾਲੇ ਕੰਟਰੋਲ।
ਨਹੀਂ, ਇਹਦਾ ਚਲਾਨ ਬਣਦਾ ਜੀ?
ਚਲਾਨ ਵੀ ਬਣੇਗਾ ਮੌਕੇ ਤੇ।
ਕਿ ਤੁਹਾਨੂੰ ਨਹੀਂ ਲੱਗਦਾ ਕਪੈਸਿਟੀ ਤੋਂ ਜ਼ਿਆਦਾ ਇਹਨੇ ਬੱਚੇ ਰੱਖੇ ਹੋਏ ਸੀ?
ਭਾਈ ਸਾਹਿਬ ਜੀ, ਇਹਦੀ ਮੈਂ ਗਿਣਤੀ ਨਹੀਂ ਲਾਈ ਹੈਗੀ, 1 ਮਿੰਟ ਦਾ ਦੇਖਦੇ ਹਾਂ।
ਹੁਣ ਤੁਸੀਂ ਜਿਸ ਤਰ੍ਹਾਂ ਲਾਇਸੈਂਸ ਰੱਖ ਲਿਆ ਤੇ ਇਹ ਵਾਪਸ ਆਣਗੇ ਤੁਹਾਡੇ ਕੋਲ?
ਆਉਣਗੇ ਫਿਰ।
ਐਕਸੀਡੈਂਟ ਤੁਹਾਡਾ ਹੋਇਆ ਸੀ? ਐਕਸੀਡੈਂਟ ਤੁਹਾਡਾ ਹੋਇਆ ਸੀ?
ਪਾਣੀ ਤੱਕ ਨਹੀਂ
ਕਿਸ ਤਰ੍ਹਾਂ ਐਕਸੀਡੈਂਟ ਕਿਸ ਤਰ੍ਹਾਂ ਹੋਇਆ?
ਮੈਂ ਭਾਜੀ ਮੇਨ ਤੇ ਪਰਲੇ ਪਾਸੇ ਜਾ ਰਿਹਾ ਤੇ ਵਿੱਚ ਮੇਰੇ ਅੱਗੇ ਪਿੱਛੇ ਗੱਡੀਆਂ ਪਿੱਛੇ ਪਿੱਛੇ, ਇਹਨੇ ਪਿੱਛੋਂ ਲਿਆ ਕੇ Van ਸਿੱਧੀ ਮੇਰੇ ਵਿੱਚ ਮਾਰੀ।
ਹਾਂਜੀ, ਇਹ ਸੂਈ ਕੱਢੋ, ਸੂਈ ਤੁਹਾਡੇ ਚੁੱਭ ਜਾਣੀ ਜੀ, ਸੂਈ ਕੱਢੋ।
ਫਿਰ ਸਿੱਧੀ ਵਿੱਚ ਮਾਰੀ ਮੇਰੇ ਤਾਂ ਮੈਨੂੰ ਚੱਕਰ ਆ ਕੇ ਮੈਨੂੰ ਹੋਸ਼ ਨਹੀਂ ਆਈ ਕਿੰਨਾ ਚਿਰ।
ਨਹੀਂ ਤੇ ਰੈੱਡ ਲਾਈਟ ਦੇ ਪਾਰ ਕਰ ਰਿਹਾ ਸੀ?
ਰੈੱਡ ਨਹੀਂ ਭਾਜੀ, ਗ੍ਰੀਨ ਲਾਈਟ ਤੇ ਆ ਰਹੇ ਆ ਅਸੀਂ ਸਾਰੇ।
ਨਹੀਂ ਨਹੀਂ, Van ਵਾਲਾ ਰੈੱਡ ਲਾਈਟ ਪਾਰ।
Van ਵਾਲਾ ਇੱਧਰੋਂ ਆ ਰਿਹਾ ਸੀ, ਮੇਰਾ ਲਾਈਟ ਇਹਨੇ ਵਿੱਚ ਲਿਆ ਕੇ ਮਾਰੀ ਗੱਡੀ ਵਿੱਚ ਮੇਰੇ।
ਤੇ ਕਿੰਨੀ ਦੇਰ ਮੋਟਰਸਾਈਕਲ ਫਸਿਆ ਰਿਹਾ ਤੁਹਾਡਾ?
ਅੱਧਾ ਪੌਣਾ ਘੰਟਾ ਲੱਗਿਆ ਕੱਢਣ ਦੇ।
ਅੱਧਾ ਪੌਣਾ ਘੰਟਾ।
ਮੇਰੀ ਕਿਸਮਤ ਚੰਗੀ ਆ, ਬਚ ਗਿਆ ਮੈਂ, ਨਹੀਂ ਤੇ ਇਹਨੇ ਮੈਨੂੰ ਥੱਲੇ ਦੇ ਦਿੱਤਾ ਸੀ, ਮੈਂ ਫਸ ਗਿਆ ਮੇਰੇ।
ਤੇ ਕਿੰਨੇ ਕੁ ਲੋਕੀ ਲੱਗੇ ਤੁਹਾਡੇ ਮੋਟਰਸਾਈਕਲ ਚਲਾਉਣ ਦੇ ਵਿੱਚ?
ਮੈਂ 10 12 15 ਤੁਸੀਂ ਵੇਖ ਲਓ ਕਿੰਨੀ ਭੀੜ ਲੱਗੀ, 15 ਜਣੇ ਲੱਗੇ ਚੁੱਕ ਚੱਕ ਕੇ ਨਾ ਗੱਡੀ ਮੋਟਰ। ਪਰ ਡਿਪਾਰਟ ਅੱਧਾ ਪੌਣਾ ਘੰਟਾ ਕੋਈ ਡਿਪਾਰਟਮੈਂਟ ਨਹੀਂ ਵੜਿਆ ਇੱਥੇ, ਕੋਈ ਕੁਛ ਨਹੀਂ ਵੜਿਆ ਵੇਖ ਲਓ। ਸਿਰਫ ਚਲਾਨ ਕੱਟੇ, ਇਹਨਾਂ ਦਾ ਕੰਮ ਸਿਰਫ ਚਲਾਨ ਕੱਟਣਾ।
ਅੱਧੇ ਘੰਟੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ।
ਨਹੀਂ ਮਿਲਿਆ ਆ ਸਾਰ ਹੁਣ ਆਏ ਜੇ ਨਵੇਂ।
ਤੇ ਹਾਂਜੀ ਸਰ, ਜਿਸ ਤਰ੍ਹਾਂ ਕਿ ਇਹ ਸਕੂਲ ਦੀ Van 19 ਬੱਚੇ ਭਰੇ ਹੋਏ ਸੀ Van ਦੇ ਵਿੱਚ, 19 ਬੱਚੇ, ਕਪੈਸਿਟੀ ਤੋਂ ਵੱਧ, ਉਹਦਾ ਚਲਾਨ ਬਣਦਾ?
ਚਲਾਨ ਤੇ ਬਣਦਾ ਜੀ।
ਮੌਕੇ ਤੇ ਮੁਲਾਜ਼ਮ ਵੀ ਤੁਹਾਡੇ ਖਲੋਤੇ ਸੀ, ਅੱਧਾ ਘੰਟਾ ਫਸੀ ਰਹੀ ਹੈ, ਅੱਧਾ ਘੰਟਾ ਚੌਂਕ ਜਾਮ ਰਿਹਾ।
ਮੈਨੂੰ ਟਾਈਮ 5 ਮਿੰਟ ਹੋਇਆ, ਕੰਟਰੋਲ ਰੂਮ ਤੋਂ ਫੋਨ ਆਇਆ, ਮੈਂ ਉਸੇ ਟਾਈਮ ਇੱਥੇ ਆ ਗਿਆ।
ਐ ਸਰ ਉਸੇ ਲਈ ਆ ਗਏ ਆ, ਲੇਕਿਨ ਕੋਈ ਵੜਿਆ
ਸਾਹਮਣੇ ਮੈਂ ਤਾਂ
5 ਮਿੰਟ ਮੈਨੂੰ ਕੰਟਰੋਲ ਰੂਮ ਤੋਂ ਫੋਨ ਆਏ ਨੂੰ ਹੋਇਆ। ਟਾਈਮ ਨੋਟ ਕਰ ਲਓ, ਤੁਹਾਨੂੰ ਦਿਖਾ ਦਿੰਦਾ ਮੈਂ ਕਿੰਨੇ ਵਜੇ ਯਾਨੀ ਕਿ ਮੈਨੂੰ ਫੋਨ ਆਇਆ ਤੇ ਕਿੰਨੇ ਵਜੇ ਮੈਂ ਇੱਥੇ ਆ ਗਿਆ।
ਤੁਸੀਂ ਟਾਈਮ ਤੇ ਆ ਗਏ। ਮੇਰੇ ਕਹਿਣ ਦਾ ਮਤਲਬ ਹੁਣ ਇਹਦਾ ਚਲਾਨ ਬਣਦਾ। ਇਸ ਤਰ੍ਹਾਂ ਦੀ ਬੱਸਾਂ ਬੌਂਡ ਕਿਉਂ ਨਹੀਂ ਹੁੰਦੀਆਂ? ਨਵੇਂ ਰੂਲ ਬਣ ਗਏ, ਨਵੇਂ ਰੂਲ ਕੀ ਕਹਿੰਦੇ ਗੇ?
ਬੌਂਡ ਕਰਨੀਆਂ ਚਾਹੀਦੀਆਂ।
ਨਵੇਂ ਰੂਲ ਕੀ ਕਹਿੰਦੇ ਗੇ?
ਨਵੇਂ ਰੂਲ ਤੇ ਇਹੀ ਕਹਿੰਦੇ ਆ।
ਤੇ ਫਿਰ ਬੱਸਾਂ ਚੱਲੀ ਕਿਵੇਂ ਜਾਂਦੀਆਂ? ਲੱਗਦੀਆਂ ਤੇ ਰੋਜ਼ ਹੀ ਰੂਟੀਨ ਵਾਈਜ਼ ਹਰ ਚੌਂਕ ਤੋਂ ਲੰਘਦੀ ਗੀ ਜੇ।
ਇਹਨਾਂ ਦੇ ਚਲਾਨ ਤੇ ਵੈਸੇ ਕਰ ਰਹੇ ਹੁੰਦੇ, ਚਲਾਨ ਹੋ ਰਹੇ ਆ।
ਸਕੂਟਰ ਮੋਟਰਸਾਈਕਲ ਦੇ ਚਲਾਨ ਰੋਜ਼ ਹੁੰਦੇ, ਪਰ ਬੱਸਾਂ, ਸਕੂਲ ਦੀਆਂ ਬੱਸਾਂ, ਵੱਡੀਆਂ ਬੱਸਾਂ ਸੜਕਾਂ ਤੇ ਖੜਦੀਆਂ, ਉਹਦਾ ਚਲਾਨ ਨਹੀਂ ਹੁੰਦਾ।
ਨਹੀਂ ਹੁੰਦੇ ਚਲਾਨ, ਚਲਾਨ ਕਰਦੇ ਆ।
ਕਿੰਨੇ ਕਿੰਨੇ ਚਲਾਨ ਹੁੰਦੇ ਡੇਲੀ?
ਹੁਣ ਇਹਦੇ ਬਾਰੇ ਯਾਨੀ ਕਿ ਇਹ ਟ੍ਰੈਫਿਕ ਸਟਾਫ ਤੇ ਜਿਹੜੇ ਹੈਗੇ ਆ, ਉਹ ਵੀ ਦੱਸ ਸਕਦੇ ਆ।
ਹੁਣ ਇਹ ਤੇ ਕੀ ਕਾਰਵਾਈ ਕੀਤੀ ਜਾਏਗੀ?
ਕਿਹੜੀ?
ਸਾਡੀ ਕੋਈ ਪੁੱਛੇ ਜੀ ਉਦੋਂ ਦੇ ਮੈਂ ਉੱਧਰ ਖੱਜਲ ਕਰਦੇ ਹੋਏ।
ਹੁਣ ਇਹ ਤੇ ਕੀ ਕਾਰਵਾਈ ਕੀਤੀ ਜਾਏਗੀ?
ਆ ਇਹਦਾ ਸਰਦਾਰ ਜੋ ਗਿਆ ਵਾ ਲਾਇਸੈਂਸ ਵੇਲਾ ਵਾ।
ਜੋ ਵੀ ਕਾਰਵਾਈ ਹੁੰਦੀ ਕਰਾਂਗੇ ਜ਼ਰੂਰ, ਕਾਨੂੰਨੀ ਕਾਰਵਾਈ ਹੁੰਦੀ ਜੋ ਵੀ ਕਰਾਂਗੇ, ਏਡੀ ਗੱਲ ਨਹੀਂ, ਜੋ ਵੀ ਹੈਗੀ।
ਹਾਂਜੀ, ਤੁਸੀਂ ਮੌਕੇ ਤੇ ਸੀ, ਕੀ ਕਿਸ ਤਰ੍ਹਾਂ ਦਾ ਰਿਹਾ ਸੀ ਜਿਹੜਾ ਕਿ ਅੱਧਾ ਘੰਟਾ ਚੌਂਕ ਜਾਮ ਰਿਹਾ?
ਉਹ ਸ਼੍ਰੀਮਾਨ ਜੀ, ਜਿਹੜਾ ਇਹ ਮੋਟਰਸਾਈਕਲ ਥੱਲੇ ਫਸਿਆ ਹੋਇਆ ਸੀ, ਉਹਨੂੰ ਕੱਢਦੇ ਕੱਢਦੇ ਟਾਈਮ ਲੱਗਦਾ। ਤੁਹਾਨੂੰ ਪਤਾ ਉਹ ਇਕੱਲੀ ਫਸੀ ਸੀ, ਉਹਨੂੰ ਕੱਢਦੇ ਟਾਈਮ ਲੱਗ ਗਿਆ, ਹੋਰ ਗੱਲ ਕੋਈ ਨਹੀਂ।
ਨਹੀਂ ਦੀ ਓਵਰਲੋਡਡ ਸੀ ਬੱਸ?
ਨਹੀਂ, ਬੱਸ ਤਾਂ
schoolvan ਜਿਹੜੀ ਹੈ, ਬੱਚੇ ਜ਼ਰੂਰਤ ਤੋਂ ਜ਼ਿਆਦਾ ਬੱਚੇ ਸੀ?
ਪਰ ਮੈਂ ਨਹੀਂ ਇਹਦੇ ਬਾਰੇ ਖਿਆਲ ਕੀਤਾ ਹੋਇਆ ਬੱਚੇ ਜ਼ਿਆਦਾ।
ਦੇਖਿਆ ਨਹੀਂ?
ਬੱਚੇ ਮੈਂ ਥੱਲੇ ਮੋਟਰਸਾਈਕਲ,
19-20 ਬੱਚੇ ਅੰਦਰ ਭਰੇ ਹੋਏ ਸੀ, ਦੇਖਿਆ ਨਹੀਂ?
ਪਰ ਮੈਂ ਸਿਰਫ ਮੋਟਰਸਾਈਕਲ ਥੱਲੇ ਕੱਢਣ ਦੀ ਕੋਸ਼ਿਸ਼ ਕੀਤੀ ਤੇ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ।
ਤੁਸੀਂ ਲਾਇਸੈਂਸ ਵੀ ਲਿਆ, ਗੱਡੀ ਅੱਗੇ ਰੋਕੀ, ਤੁਸੀਂ ਅੱਗੇ ਅੱਗੇ ਗਏ, ਤੁਸੀਂ ਬੱਚਿਆਂ ਵੱਲ ਧਿਆਨ ਨਹੀਂ ਦਿੱਤਾ?
ਮੈਂ ਜਿਹੜਾ ਐਕਸੀਡੈਂਟ ਵਾਲਾ ਕੋਈ ਖਿਆਲ ਥੱਲੇ ਨੀਚੇ ਵੇਖਿਆ, ਬੱਚਿਆਂ ਲਈ ਮੈਂ ਖਿਆਲ ਨਹੀਂ ਦਿੱਤਾ।
ਚਲੋ, ਤੁਹਾਨੂੰ ਫੁਟੇਜ ਅਸੀਂ ਦੇ ਦਾਂਗੇ ਤੇ ਤੁਸੀਂ ਕਾਰਵਾਈ ਕਰੋਗੇ?
ਹਾਂਜੀ, ਉਹਦੇ 'ਚ ਜੋ ਬੰਦੇ ਕਾਰਵਾਈ ਹੋਏਗੀ, ਸੀਨੀਅਰ ਅਫਸਰ ਕਰਨਗੇ ਆਪਣੇ।
ਤੇ ਜਿਸ ਤਰ੍ਹਾਂ ਕੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਆਪਾਂ ਖਲੋਤੇ ਆ ਅੰਮ੍ਰਿਤਸਰ ਮਾਲਵੀਆ ਰੋਡ ਦੇ ਨਾਲ, ਇਹ ਲਾਰੈਂਸ ਰੋਡ ਤੋਂ ਮਾਲ ਰੋਡ ਜਾਂਦੀ ਸੜਕ ਤੇ, ਇਹ ਨਰੂਲਾ ਚੌਂਕ ਇਹਨੂੰ ਕਿਹਾ ਜਾਂਦਾ ਤੇ ਇੱਥੇ ਖਲੋਤੇ ਆ। ਇੱਥੇ ਤੁਸੀਂ ਦੇਖ ਸਕਦੇ ਹੋ ਕਿ schoolvan ਜਿਹੜੀ ਹੈ ਉਹਨੇ ਹਿੱਟ ਕੀਤਾ ਇੱਕ ਮੋਟਰਸਾਈਕਲ ਨੂੰ। ਰੈੱਡ ਲਾਈਟ ਕ੍ਰੋਸ ਕਰ ਰਹੀ ਸੀ schoolvan, ਉਹਨੇ ਮੋਟਰਸਾਈਕਲ ਨੂੰ ਹਿੱਟ ਕੀਤਾ। ਹਿੱਟ ਕਰਨ ਤੋਂ ਬਾਅਦ ਜਿਹੜੀ ਹੈ ਮੋਟਰਸਾਈਕਲ ਜਿਹੜਾ ਉਹ Van ਦੇ ਸ਼ਿਕੰਜੇ 'ਚ ਫਸ ਜਾਂਦਾ, Van ਦੇ ਸ਼ਿਕੰਜੇ ਫਸ ਜਾਂਦਾ ਤੇ ਸਰਦਾਰ ਜੀ ਹਨ ਮੋਟਰਸਾਈਕਲ ਤੇ, ਜਿਨ੍ਹਾਂ ਨੂੰ ਸੱਟਾਂ ਵੀ ਲੱਗੀਆਂ। ਤੇ ਨਾਲ ਇਹ ਗੱਲ ਕਰੀਏ, ਇਹਨਾਂ ਦਾ ਮੋਟਰਸਾਈਕਲ ਤਕਰੀਬਨ ਅੱਧਾ ਘੰਟਾ ਫਸਿਆ ਰਿਹਾ। ਆਸ-ਪਾਸ ਦੇ ਲੋਕਾਂ ਨੇ ਮਦਦ ਕਰਕੇ ਮੋਟਰਸਾਈਕਲ ਕਢਾਇਆ। ਮੋਟਰਸਾਈਕਲ ਕਢਾਉਣ ਦੇ ਵਿੱਚ ਉਸ ਦਾ ਸ਼ਿਕੰਜਾ ਖੋਲ੍ਹਿਆ ਗਿਆ, ਉਸ ਦਾ ਲੈਗ ਗਾਰਡ ਖੋਲ੍ਹਿਆ ਗਿਆ, ਹੋਰ ਵੀ ਕਈ ਪਾਰਟ ਖੋਲ੍ਹ ਕੇ ਮੋਟਰਸਾਈਕਲ ਜਿਹੜਾ ਉਹ Van ਦੇ ਵਿੱਚੋਂ ਕਢਾਇਆ ਗਿਆ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਵੀ Van ਦਾ ਜਿਹੜਾ ਉਹ ਕੂਲੈਂਟ ਫਟ ਗਿਆ ਤੇ ਕਿਸ ਤਰ੍ਹਾਂ ਸੜਕ ਦੇ ਉੱਤੇ ਡੁੱਲਿਆ ਹੋਇਆ ਜੇ ਉਸ ਤੇ ਇੰਨੀ ਦੇਰ ਤੱਕ ਜਿਹੜਾ ਬੱਚੇ ਜਿਹੜੇ ਇਹ ਗਰਮੀ ਦੇ ਵਿੱਚ, ਏਸੀ ਛੱਡੋ, ਇਹ Van ਦੇ ਵਿੱਚ ਪੱਖਾ ਵੀ ਨਹੀਂ ਸੀ, ਇੰਨੀ ਦੇਰ ਤੱਕ ਬੱਚੇ ਜਿਹੜੇ ਆ ਉਹ ਫਸੇ ਰਹੇ Van 'ਚ। ਗਰਮੀ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿੰਨੀ ਗਰਮੀ ਆ ਤੇ ਜਿਹੜਾ ਕਿ ਰੋਜ਼ਾਨਾ ਕੋਈ ਨਾ ਕੋਈ ਇਸ ਤਰ੍ਹਾਂ ਦੇ ਅਣਗਹਿਲੀ ਸਕੂਲ ਵੈਨਾਂ ਤੋਂ ਜ਼ਰੂਰ ਹੁੰਦੀ ਪਈ ਹੈ ਤੇ ਇਸ ਦੇ ਜ਼ਿੰਮੇਵਾਰ ਸਕੂਲ ਦੇ ਨਾਲ ਨਾਲ ਪੇਰੈਂਟਸ ਵੀ ਹਨ, ਪਰਿਵਾਰਿਕ ਮੈਂਬਰ ਵੀ ਇਸ ਦੇ ਨਾਲ ਨਾਲ ਉਨੇ ਹੀ ਜ਼ਿੰਮੇਵਾਰ ਹਨ, ਜਿਹੜਾ ਬਿਨਾਂ schoolvan ਦੀ ਫਿਟਨੈਸ ਦੇਖੇ, ਬਿਨਾਂ ਉਸ Van ਦੀ ਸੁਵਿਧਾ ਵੇਖੇ ਆਪਣੇ ਘਰ ਦਾ ਲਾਲ ਉਸ Van ਦੇ ਵਿੱਚ ਭੇਜ ਦਿੰਦੇ ਹਨ। ਤੇ ਕਿਤੇ ਕਿਤੇ ਸਕੂਲ ਦੇ ਉੱਤੇ ਵੀ ਕਾਰਵਾਈ ਬਣਦੀ ਹੈ Van ਦੇ ਨਾਲ ਨਾਲ, ਜਿਹੜੇ ਕਿ ਇਸ ਤਰ੍ਹਾਂ ਦੀ ਅਨਫਿਟ ਵੈਨਾਂ ਤੇ ਓਵਰਲੋਡਡ ਵੈਨਾਂ ਚਲਾਉਂਦੇ ਹਨ।